ਹੈਲੋ ਜੀ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ, ਟਾਈਮ ਵੱਜ ਗਿਆ 6:25 ਸੁਬਾਹ ਦੇ। ਤੇ ਅੱਜ ਹੈਗਾ ਜੀ ਸੰਡੇ ਦਿਨ ਤੇ ਤਰੀਕ ਹੈਗੀ ਹੈ 4। ਤੇ ਆਪਾਂ ਉੱਠ ਗਏ ਜੀ, ਅੱਜ ਆਪਾਂ ਲੇਟ ਉੱਠੇ ਹਾਂ ਕਿਉਂਕਿ ਬੱਚਿਆਂ ਨੂੰ ਛੁੱਟੀ ਸੀ। ਤੇ ਆਪਾਂ ਚਾਹ ਧਰਤੀ ਜੀ, ਬਸ ਚਾਹ 'ਚ ਦੁੱਧ ਪਾਤਾ ਤੇ ਹਜੇ ਕੋਈ ਉੱਠਿਆ ਨਹੀਂ ਜੀ, ਹੁਣ ਉਠਾਊਂਗੀ ਚਾਹ ਪਾ ਕੇ ਗਲਾਸ ਦੇ ਵਿੱਚ। ਤੇ ਜੇ ਕੋਈ ਸਾਡੇ ਚੈਨਲ ਦੇ ਉੱਪਰ ਨਵਾਂ ਆਇਆ ਵੀਰ ਭੈਣ, ਤਾਂ ਸਾਡੇ ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਕਰਿਓ, ਕਮੈਂਟ ਕਰਿਓ ਜੀ ਸੋਹਣਾ ਸੋਹਣਾ ਤੇ ਸ਼ੇਅਰ ਕਰਿਓ ਵੀਡੀਓ ਨੂੰ। ਤੇ ਬਸ ਹੁਣ ਆਪਾਂ ਚਾਹ ਆਪਣੀ ਬਣ ਗਈ, ਦੇਖੋ ਚਾਹ ਬਣੀ ਜਾਂਦੀ ਆ। ਆਜੋ ਜੀ ਤੁਸੀਂ ਵੀ ਚਾਹ ਪਾਣੀ ਪੀ ਲਓ। ਤੇ ਚਾਹ ਪੀ ਕੇ ਫਿਰ ਆਪਾਂ ਹੁਣ ਕਰਾਂਗੇ ਘਰ ਦੇ ਕੰਮ ਕਾਰ ਸਾਰੇ। ਤੇ ਮੌਸਮ ਤਾਂ ਅੱਜ ਵਧੀਆ ਲੱਗਦਾ ਜੀ, ਠੰਡਾ ਹੀ ਆ ਹਵਾ ਦੇਖੋ ਜੀ। ਤੇ ਬਸ ਜੀ ਹੁਣ ਆਪਾਂ ਚਾਹ ਪਾਣੀ ਪੀ ਲਈਏ, ਫਿਰ ਮਿਲਦੇ ਹਾਂ ਤੁਹਾਨੂੰ। ਤੇ ਇੱਥੇ ਮੈਂ ਆ ਗਈ ਜੀ ਆਟਾ ਗੁੰਨਣ ਵਾਸਤੇ। ਇੱਥੇ ਮੈਂ ਦਾਲ ਵਾਲਾ ਆਟਾ ਗੁੰਨੂਗੀ। ਤੇ ਆਪਾਂ ਨੂਣ ਮਿਰਚ ਪਾ ਲਿਆ ਆਟੇ ਦੇ ਵਿੱਚ ਜਿੰਨੀ ਕੁ ਲੋੜ ਹੈ ਆਪਾਂ ਨੂੰ, ਤੇ ਦਾਲ ਪਾ ਲਈ ਜੀ ਆਪਾਂ ਆਟੇ 'ਚ। ਤੇ ਬਸ ਇਹਨੂੰ ਮਿਕਸ ਕਰ ਲਾਂਗੇ ਆਪਾਂ, ਆਟੇ ਨੂੰ, ਦਾਲ ਨੂੰ ਤੇ ਨੂਣ ਮਿਰਚ ਪਾਇਆ ਜਿਹੜਾ ਸਾਰਾ ਕੁਛ ਮਿਕਸ ਕਰਕੇ ਚੰਗੀ ਤਰ੍ਹਾਂ ਫਿਰ ਆਪਾਂ ਹੈ ਨਾ ਪਾਣੀ ਪਾ ਕੇ ਆਟਾ ਗੁੰਨ ਲਾਂਗੇ। ਤੇ ਜਿੰਨੀ ਕੁ ਬਸ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨ ਲਵੇ। ਤੇ ਇੱਥੇ ਜੀ ਮੇਰੀ ਬੇਟੀ ਕਰ ਰਹੀ ਸੀ ਕੰਮ ਸਾਫ਼ ਸਫਾਈ ਦਾ ਅੰਦਰ, ਇਹ ਬੈੱਡ ਝਾੜੀ ਜਾਂਦੀ ਸੀ, ਚਾਦਰ ਸੈੱਟ ਕਰਦੀ ਸੀ ਝਾੜ ਕੇ, ਤੇ ਯਾਨੀ ਕਿ ਡਸਟਿੰਗ ਵਗੈਰਾ ਹੁੰਦੀ ਆ ਉਹ ਸਾਰੀ ਕਰ ਰਹੀ ਸੀ। ਸਮਾਨ ਇੱਧਰ ਉੱਧਰ ਜਿਹੜਾ ਖਿੰਡਿਆ ਹੋਇਆ ਸੀ ਉਹ ਚੱਕੀ ਜਾਂਦੀ ਸੀ। ਤੇ ਤੁਹਾਨੂੰ ਪਤਾ ਹੀ ਹੈ ਜੀ ਸਵੇਰੇ ਸਵੇਰੇ ਖਲਾਰਾ ਕਿੰਨਾ ਪੈ ਜਾਂਦਾ। ਤੇ ਬਸ ਇੱਥੇ ਮੈਂ ਬਰਤਨ ਸਾਫ਼ ਕਰੀ ਜਾਂਦੀ ਹਾਂ। ਤੇ ਮੈਂ ਸਾਰੇ ਭਾਂਡੇ ਪਹਿਲਾਂ ਧੋ ਕੇ ਸਿੰਕ ਦੇ ਵਿੱਚ ਰੱਖ ਲਏ ਸੀ, ਤੇ ਧੋ ਕੇ ਫਿਰ ਮੈਂ ਸਿੰਕ ਸਾਫ਼ ਕਰਕੇ ਚੰਗੀ ਤਰ੍ਹਾਂ ਫਿਰ ਮੈਂ ਹੈ ਨਾ ਮਾਂਜੀ ਜਾਂਦੀ ਹਾਂ। ਮਾਂਜ ਕੇ ਤੇ ਫਿਰ ਆਪਾਂ ਸਾਰੇ ਹੈ ਨਾ ਧੋ ਕੇ ਰੱਖ ਦਾਂਗੇ।
ਤੇ ਦੂਸਰਾ ਸੁਬਾਹ ਦੇ ਇਹ ਚਾਹ ਵਾਲੇ ਇਕੱਲੇ ਭਾਂਡੇ ਆ ਜੀ, ਤੇ ਮੈਂ ਕਿਹਾ ਚੱਲ ਨਾਲ ਦੀ ਨਾਲ ਹੀ ਮਾਂਜਦਾ, ਫਿਰ ਮੈਂ ਕਿਹਾ ਜ਼ਿਆਦਾ ਹੋ ਜਾਂਦੇ ਆ, ਤਾਂ ਕਰਕੇ ਫਿਰ ਬਸ ਜਿਹੜੇ ਪਹਿਲੀ ਵਾਰ ਦੇ ਭਾਂਡੇ ਸੀ ਚਾਹ ਵਾਲੇ, ਉਹ ਮੈਂ ਮਾਂਜਤੇ। ਤੇ ਮੈਂ ਕਿਹਾ ਜਦੋਂ ਰੋਟੀ ਪਾਣੀ ਬਣਾਵਾਂਗੇ ਆਪਾਂ ਨਾਸ਼ਤਾ, ਤੇ ਉਦੋਂ ਫਿਰ ਹੋ ਜਾਂਦੇ, ਉਹ ਫਿਰ ਮਾਂਜ ਲਾਂਗੇ ਆਪਾਂ। ਤੇ ਤਾਂ ਕਰਕੇ ਮੈਂ ਕਿਹਾ ਚੱਲ ਨਾਲ ਦੀ ਨਾਲ ਮਾਂਜਦਾ, ਤੇ ਕਿਉਂਕਿ ਫਿਰ ਉਹ ਇਕੱਠੇ ਹੋ ਜਾਂਦੇ ਆ ਤੇ ਫਿਰ ਆਪਾਂ ਨੂੰ ਵੀ ਜ਼ਿਆਦਾ ਭਾਂਡੇ ਸਿੰਕ 'ਚ ਆਉਂਦੇ ਨਹੀਂ, ਫਿਰ ਤਾਂ ਕਰਕੇ ਔਖਾ ਹੋ ਜਾਂਦਾ ਮਾਂਜਣੇ। ਇਸ ਕਰਕੇ ਮੈਂ ਕਿਹਾ ਚੱਲ ਪਹਿਲਾਂ ਇਹ ਮਾਂਜਦਾ। ਮੈਂ ਬਸ ਮਾਂਜ ਲਏ, ਮਾਂਜ ਕੇ ਹੁਣ ਮੈਂ ਸਿੰਕ ਸਾਫ਼ ਕਰਕੇ ਤੇ ਇਹਦੇ ਵਿੱਚ ਮੈਂ ਸਾਰੇ ਮੁੱਧੇ ਮਾਰ ਦੂੰਗੀ ਧੋ ਧੋ ਕੇ। ਤੇ ਚੱਲ ਜੀ, ਇਹ ਸਾਰੇ ਹੋ ਗਏ ਜੀ ਸਾਫ਼, ਤੇ ਬਸ ਹੁਣ ਸਾਰੇ ਕਲੀਨ ਕਰਕੇ ਤੇ ਮੈਂ ਰੱਖ ਦੂੰਗੀ। ਇੱਥੇ ਜੀ ਮੈਂ ਨਾਲੀ ਧੋਈ ਜਾਂਦੀ ਸੀ, ਇਹ ਇੱਥੇ ਰਸੋਈ ਦਾ ਪਾਣੀ ਹੁੰਦਾ ਆਪਣੇ ਭਾਂਡਿਆਂ ਦਾ, ਤੇ ਮੈਂ ਕਿਹਾ ਚੱਲ ਇਹ ਧੋ ਦਾਂ, ਅਸੀਂ ਰੋਜ਼ ਹੀ ਧੋ ਦਿੰਦੇ ਹਾਂ ਇੱਥੇ। ਫਿਰ ਦੂਜਾ ਦਾਲ ਵਗੈਰਾ ਕਈ ਵਾਰ ਇੱਥੇ ਫਸ ਜਾਂਦੀ ਆ ਕਿ ਤਾਂ ਕਰਕੇ ਊਂ ਤਾਂ ਜਾਲੀ ਲੱਗੀ ਹੋਈ ਹੈ। ਤੇ ਇੱਧਰ ਮੈਂ ਹੈ ਨਾ ਮੇਰੀ ਬੇਟੀ ਇਹ ਕਰ ਰਹੀ ਸੀ ਆਪਦੀ ਸਾਫ਼ ਸਫਾਈ ਕਿਤਾਬਾਂ ਦੀ। ਇਹ ਜਿਹੜੇ ਪਿਛਲੀ ਕਲਾਸ ਦੀਆਂ ਬੁੱਕਾਂ ਸੀ ਹੈ ਨਾ, ਕਾਪੀਆਂ, ਇਹ ਸਾਰੀਆਂ ਕੱਢੀ ਜਾਂਦੀ ਸੀ ਪੁਰਾਣੀਆਂ। ਮੈਂ ਕਿਹਾ ਚੱਲ ਕੱਢ ਦੇ, ਫਿਰ ਆਪਾਂ ਵੀ ਵੇਚ ਦਾਂਗੇ ਰੱਦੀ ਵਾਲੇ ਨੂੰ, ਤੇ ਨਾਲੇ ਤਾਂ ਸਾਫ਼ ਸਫਾਈ ਹੋ ਜੂਗੀ ਜੀ, ਨਾਲੇ ਜੀ ਚੱਲ ਇਹ ਬਿਲੇ ਲੱਗ ਜਾਣਗੀਆਂ ਕਿਤੇ ਨਾ ਕਿਤੇ। ਤੇ ਜੀ ਆਪਾਂ ਬਣਾਉਣ ਲੱਗੇ ਹਾਂ ਰੋਟੀ, ਤੇ ਕੰਮ ਅੱਧੇ ਕੁ ਨਿਬੜ ਗਏ, ਅੱਧੇ ਕੁ ਰਹਿ ਗਏ ਜੀ। ਤੇ ਝਾੜੂ ਝੂੜੂ ਰਹਿੰਦਾ ਬਾਹਰ ਅੰਦਰ ਲਾਉਣਾ, ਬਾਥਰੂਮ ਵਗੈਰਾ ਧੋ ਲਏ ਤੇ ਭਾਂਡੇ ਭੁੰਡੇ ਮਾਂਜ ਲਏ ਜੀ ਚਾਹ ਵਾਲੇ। ਤੇ ਹੁਣ ਆਪਾਂ ਬਸ ਹੈ ਨਾ ਉਹ ਕਰਾਂਗੇ, ਰੋਟੀ ਬਣਾਵਾਂਗੇ। ਰੋਟੀ ਬਣਾ ਕੇ ਫਿਰ ਉਦੋਂ ਬਾਅਦ ਸਾਫ਼ ਸਫਾਈ ਕਰਾਂਗੇ। ਸਾਫ਼ ਸਫਾਈ ਕਰਕੇ ਤੇ ਫਿਰ ਆਪਾਂ ਬਸ ਨਹਾਵਾਂ ਧੋਵਾਂਗੇ ਹੈ ਨਾ। ਤੇ ਕੱਪੜੇ ਅੱਜ ਮੈਂ ਨਹੀਂ ਧੋਣੇ ਕਿਉਂਕਿ ਕੱਲ੍ਹ ਧੋ ਲਏ ਸੀ ਸਾਰੇ ਕੱਪੜੇ, ਤੇ ਅੱਜ ਕੱਪੜੇ ਹੈ ਵੀ ਨਹੀਂ, ਇੱਕ ਅੱਧਾ ਸੂਟ ਹੀ ਹੈ ਜੀ। ਤੇ ਫਿਰ ਕੱਲ੍ਹ ਨੂੰ ਜਾਂ ਪਰਸੋਂ ਨੂੰ ਦੇਖਾਂਗੇ, ਫਿਰ ਮਸ਼ੀਨ ਲਾ ਲਾਂਗੇ, ਇਕੱਠੇ ਧੋ ਲਾਂਗੇ। ਤੇ ਬਸ ਜੀ ਹੁਣ ਆਪਾਂ ਬਸ ਰੋਟੀ ਬਣਾਉਣ ਲੱਗੇ ਹਾਂ।
ਤੇ ਇੱਥੇ ਜੀ ਮੈਂ ਹੁਣ ਨਾਸ਼ਤਾ ਬਣਾਉਂਗੀ ਤੇ ਇੱਧਰ ਮੈਂ ਚਾਹ ਧਰੀ ਜਾਂਦੀ ਹਾਂ। ਮੈਂ ਕਿਹਾ ਚੱਲ ਵੀ ਚਾਹ ਮੈਂ ਘੱਟ ਹੀ ਬਣਾਈ ਸੀ ਅੱਜ ਸੁਬਾਹ, ਤੇ ਮੈਂ ਕਿਹਾ ਚੱਲ ਦੂਰੀ ਵਾਰ ਆਪਾਂ ਬਣਾ ਲਾਂਗੇ ਚਾਹ ਰੋਟੀ ਦੇ ਨਾਲ। ਤੇ ਕਿਉਂਕਿ ਲੇਟ ਉੱਠੇ ਸੀ, ਅੱਜ ਸੰਡੇ ਸੀ, ਤਾਂ ਕਰਕੇ ਫਿਰ ਮੈਂ ਥੋੜ੍ਹੀ ਚਾਹ ਬਣਾਈ ਸੀ। ਤੇ ਹੁਣ ਮੈਂ ਚਾਹ 'ਚ ਧਰ ਕੇ ਤੇ ਪਾਣੀ ਧਰ ਕੇ ਚਾਹ ਮਿੱਠਾ ਪਾਈ ਜਾਂਦੀ ਹਾਂ ਜੀ, ਦੇਖੋ। ਤੇ ਬਸ ਹਨਾ ਚਾਹ ਧਰਤੀ ਮੈਂ ਇੱਧਰ, ਤੇ ਇੱਧਰ ਮੈਂ ਰੋਟੀ ਬਣਾਈ ਜਾਂਦੀ ਹਾਂ। ਮੈਂ ਕਿਹਾ ਚੱਲ ਨਾਲ ਨਾਲ ਰੋਟੀ ਬਣਾ ਲਾਂਗੇ ਆਪਾਂ, ਤੇ ਨਾਲ ਨਾਲ ਮੈਂ ਗੱਲਾਂ ਕਰੀ ਜਾਂਦੀ ਹਾਂ। ਤੇ ਬਸ ਜੀ ਹੁਣ ਆਪਣਾ ਤਵਾ ਉਹ ਹੋ ਜਾਊਗਾ ਗਰਮ, ਤੇ ਨਾਲ ਨਾਲ ਆਪਾਂ ਰੋਟੀ ਬਣਾ ਲਾਂਗੇ, ਨਾਲ ਨਾਲ ਆਪਣੀ ਚਾਹ ਬਣ ਜੂਗੀ, ਫਿਰ ਉਹ ਤੋਂ ਬਾਅਦ ਨਾਸ਼ਤਾ ਆਪਣਾ ਹੋ ਜਾਊਗਾ ਤਿਆਰ। ਤੇ ਮੈਂ ਬਾਹਰ ਵੀ ਦੇਖੀ ਜਾਂਦੀ ਸੀ ਕਿਉਂਕਿ ਮੇਰਾ ਬੇਟਾ ਮੰਦਰ ਗਿਆ ਸੀ, ਮੈਂ ਕਿਹਾ ਆਇਆ ਨਹੀਂ ਹਜੇ ਤੱਕ। ਤੇ ਮੈਂ ਕਿਹਾ, ਉਹ ਕਹਿੰਦਾ ਮੈਂ ਰੋਟੀ ਖਾਣੀ ਆ ਕੇ, ਤੇ ਮੈਂ ਕਿਹਾ ਚੱਲ ਤੂੰ ਜਾ ਆ ਪਹਿਲਾਂ, ਫਿਰ ਮੈਂ ਰੋਟੀ ਤੇਰੀ ਤਿਆਰ ਕਰ ਦੂੰਗੀ ਓਨੇ ਨੂੰ। ਤੇ ਬਸ ਉਹ ਹਨਾ ਮੈਂ ਦੇਖੀ ਜਾਂਦੀ ਸੀ ਬਾਰੀ ਦੇ ਵਿੱਚ, ਤੇ ਉਧਰ ਮੈਂ ਚਾਹ ਵੀ ਦੇਖ ਰਹੀ ਸੀ। ਤੇ ਤਵਾ ਹਜੇ ਗਰਮ ਨਹੀਂ ਹੋਇਆ ਆਪਣਾ, ਤੇ ਉਹਨੇ ਹੌਲੀ ਹੌਲੀ ਗਰਮ ਹੋਊਗਾ ਤਵਾ, ਤੇ ਫਿਰ ਬਸ ਮੈਂ ਰੋਟੀ ਪਾ ਦੂੰਗੀ ਰੋਟੀ।
ਤੇ ਇੱਥੇ ਜੀ ਮੈਂ ਮਾਂਜ ਰਹੀ ਹਾਂ ਭਾਂਡੇ ਦੂਜੀ ਵਾਰ ਚਾਹ ਦੇ ਤੇ ਰੋਟੀ ਦੇ, ਠੀਕ ਹੈ। ਤੇ ਇੱਥੇ ਹੈ ਨਾ ਮੈਂ ਪਰਾਤ ਭਿਉਂ ਕੇ ਰੱਖਤੀ ਸੀ। ਪਰਾਤ ਤੇ ਚਕਲਾ ਵੇਲਣਾ ਅਸੀਂ ਰੋਜ਼ ਹੀ ਸਾਫ਼ ਕਰਦੇ ਹਾਂ ਜੀ। ਤੇ ਬਸ ਹੁਣ ਮੈਂ ਪਰਾਤ 'ਚ ਹੱਥ ਫੇਰ ਕੇ ਤੇ ਮੈਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੂੰਗੀ, ਪਾਣੀ ਕੱਢ ਦੂੰਗੀ ਇਹਦਾ। ਤੇ ਭਾਂਡੇ ਸਾਰੇ ਮੈਂ ਧੋ ਕੇ, ਆਹ ਗਲਾਸ ਜੀ, ਗਲਾਸ ਦੇ ਵਿੱਚ ਉਹ ਹੋ ਗਿਆ ਸੀ, ਫਸ ਗਿਆ ਸੀ, ਇਹ ਨਿਕਲ ਹੀ ਨਹੀਂ ਜਾਂਦਾ। ਫਿਰ ਮੈਂ ਚੱਲ ਹੈ ਨਾ ਕੱਢ ਲਿਆ। ਤੇ ਬਸ ਹੁਣ ਭਾਂਡੇ ਆਪਾਂ ਧੋ ਕੇ ਸਾਰੇ ਚੰਗੀ ਤਰ੍ਹਾਂ ਤੇ ਫਿਰ ਰੱਖ ਲਏ ਇੱਧਰ ਸਿੰਕ ਦੇ ਵਿੱਚ। ਤੇ ਹੁਣ ਬਸ ਮੈਂ ਹੈ ਨਾ ਇਹਨਾਂ ਨੂੰ ਸਾਫ਼ ਕਰ ਦੂੰਗੀ ਚੰਗੀ ਤਰ੍ਹਾਂ ਤੇ ਵਾਸ਼ ਕਰਕੇ ਸਾਬਣ ਨਾਲ, ਤੇ ਬਸ ਫਿਰ ਹੈ ਨਾ ਨਾਲ ਦੀ ਨਾਲ ਆਪਾਂ ਭਾਂਡੇ ਧੋ ਲਾਂਗੇ। ਤੇ ਇੱਧਰ ਮੈਂ ਹੈ ਨਾ ਸਿੰਕ ਚੰਗੀ ਤਰ੍ਹਾਂ ਧੋ ਕੇ ਤੇ ਫਿਰ ਮੈਂ ਹੈ ਨਾ ਭਾਂਡੇ ਧੋਂਦੀ ਹਾਂ ਜੀ। ਤੇ ਆਹ ਮੈਂ ਚਾਹ ਵਾਲਾ ਡੱਬਾ ਉੱਪਰ ਟੰਗ ਤਾ ਧੋ ਕੇ ਚੰਗੀ ਤਰ੍ਹਾਂ ਪਹਿਲਾਂ। ਤੇ ਸਿੰਕ ਛੋਟੇ ਆ ਤਾਂ ਕਰਕੇ ਭਾਂਡੇ ਜੀ ਫਿਰ ਪੂਰੇ ਨਹੀਂ ਹੁੰਦੇ, ਇਸ ਕਰਕੇ ਮੈਂ ਜਿਹੜੇ ਵੱਡੇ ਵੱਡੇ ਭਾਂਡੇ ਹੁੰਦੇ ਪਹਿਲਾਂ ਧੋ ਕੇ ਰੱਖ ਦਿੰਦੀ ਹਾਂ, ਬਾਅਦ 'ਚ ਛੋਟੇ ਹੁੰਦੇ ਫਿਰ ਮੈਂ ਮਾਂਜ ਕੇ ਰੱਖ ਲੈਂਦੀ ਹਾਂ। ਤੇ ਆਹ ਹੈ ਨਾ ਮੈਂ ਹੁਣ ਭਾਂਡੇ ਸਾਰੇ ਸਾਫ਼ ਕਰਕੇ ਇੱਧਰ ਰੱਖ ਲੂੰਗੀ ਪਹਿਲਾਂ ਮਾਂਜ ਮਾਂਜ ਕੇ। ਤੇ ਜਦੋਂ ਮਾਂਜ ਲਏ ਜੀ, ਫਿਰ ਮੈਂ ਇੱਧਰ ਸਿੰਕ 'ਚ ਚੰਗੀ ਤਰ੍ਹਾਂ ਧੋ ਕੇ ਫਿਰ ਆਪਾਂ ਇਹਦੇ ਵਿੱਚ ਰੱਖ ਦਾਂਗੇ ਧੋ ਕੇ। ਤੇ।
ਭਾਂਡੇ ਸਾਫ਼ ਕਰਕੇ ਤੇ ਮੈਂ ਇੱਥੇ ਆ ਗਈ ਸੈਲਫ ਬੰਨੀ ਤੇ ਇੱਥੇ ਮੈਂ ਗੈਸ ਸਾਫ਼ ਕਰੂੰਗੀ ਪਹਿਲਾਂ, ਹੈ ਨਾ। ਤੇ ਗੈਸ ਦੇ ਉੱਪਰ ਪਤਾ ਨਹੀਂ ਕੀ ਜੰਮਿਆ ਹੋਇਆ ਸੀ, ਇਹਨੂੰ ਮੈਂ ਚੰਗੀ ਤਰ੍ਹਾਂ, ਹੈ ਨਾ, ਖੁਰਚ ਰਹੀ ਸੀ। ਮੈਂ ਕਿਹਾ ਚੱਲ ਸਾਫ਼ ਕਰਦਾਂ। ਤੇ ਬਸ ਇਸ 'ਚ ਮੈਂ ਕੱਪੜਾ ਫੇਰ ਕੇ ਚੰਗੀ ਤਰ੍ਹਾਂ ਫਿਰ ਆਪਾਂ ਉੱਤੋਂ ਦੀ ਸੁੱਕਾ ਕੱਪੜਾ ਫੇਰ ਦਾਂਗੇ। ਤੇ ਤੁਹਾਨੂੰ ਪਤਾ ਹੀ ਹੈ ਜੀ, ਮੈਂ ਪਹਿਲਾਂ ਗਿੱਲਾ ਕੱਪੜਾ ਨਿਚੋੜ ਕੇ ਸਾਰੀ ਸੈਲਫ 'ਤੇ ਫੇਰਦੀ ਹਾਂ, ਉਹਦੇ ਉੱਪਰ ਦੀ ਫਿਰ ਮੈਂ ਸੁੱਕਾ ਫੇਰ ਦਿੰਦੀ ਹਾਂ। ਤੇ ਬਸ ਹੁਣ ਆਪਣੀ ਗੈਸ ਹੋ ਗਈ ਚੰਗੀ ਤਰ੍ਹਾਂ ਕਲੀਨ। ਤੇ ਕਲੀਨ ਹੋ ਕੇ ਫਿਰ ਆਪਾਂ ਇਹਦੇ ਉੱਤੇ ਸਟੈਂਡ ਰੱਖ ਦਾਂਗੇ, ਜਿਹੜੇ ਗੈਸ ਦੇ ਬਰਨਰ ਆ। ਤੇ ਬਸ ਹੈ ਨਾ ਜੀ, ਉਹ ਰੱਖ ਕੇ ਫਿਰ ਆਪਣਾ ਆਹ ਸੁੱਕਾ ਕੱਪੜਾ ਫੇਰ ਦੂੰਗੀ ਮੈਂ। ਤੇ ਬਸ ਹੁਣ ਆਪਣਾ ਹੋ ਗਈ ਜੀ ਸੈਲਫ ਕਲੀਨ। ਤੇ ਡੱਬੇ ਮੈਂ ਸਾਰੇ ਚੰਗੀ ਤਰ੍ਹਾਂ ਸਾਫ਼ ਕਰਕੇ ਉੱਪਰ ਬਾਰੀ 'ਚ ਰੱਖਤੇ ਸੀ, ਚਾਹ ਖੰਡ ਵਾਲੇ ਤੇ ਘਿਓ ਵਾਲਾ ਡੱਬਾ ਸੀ, ਇਲਾਇਚੀਆਂ ਵਾਲਾ ਸੀ। ਤੇ ਆਹ ਮੈਂ ਚੱਕ ਕੇ ਥਾਲੀਆਂ ਵਗੈਰਾ ਸਾਰੀਆਂ, ਹੈ ਨਾ, ਸਾਫ਼ ਕਰ ਦੂੰਗੀ। ਤੇ ਆਹ ਹੋ ਗਈ ਆਪਣੀ ਸੈਲਫ ਕਲੀਨ ਚੰਗੀ ਤਰ੍ਹਾਂ। ਤੇ ਬਸ ਉੱਧਰ ਵੀ ਮੈਂ ਕੱਪੜਾ ਫੇਰ ਦੂੰਗੀ। ਤੇ ਬਸ ਜੀ ਹੋ ਗਈ ਸੈਲਫ ਕਲੀਨ ਹੋ ਗਈ ਜੀ ਆਪਣੀ ਸਾਰੀ। ਤੇ ਗੈਸ ਵੀ ਸਾਫ਼ ਹੋ ਗਿਆ, ਭਾਂਡੇ ਵੀ ਸਾਫ਼ ਹੋ ਗਏ। ਤੇ ਅੱਜ ਤੂੜੀ ਬਹੁਤ ਉੱਡੀ ਜਾਂਦੀ ਹੈ, ਹਨੇਰੀ ਜਿਹੀ ਨਾਲ ਹਵਾ ਜਿਹੀ ਚੱਲੀ ਜਾਂਦੀ ਹੈ ਤੇ ਰੀਣ ਜਿਹੀ ਉੱਡ ਉੱਡ ਆਈ ਜਾਂਦੀ ਹੈ। ਤੇ ਫਿਰ ਵੀ ਸਾਫ਼ ਸਫਾਈ ਤਾਂ ਕਰਨੀ ਪੈਂਦੀ ਹੈ। ਤੇ ਜੀ ਆਪਾਂ ਨਹਾ ਧੋ ਕੇ ਆ ਗਏ ਜੀ ਹੁਣ। ਤੇ ਹੁਣ ਆਪਾਂ ਬਣਾਵਾਂਗੇ ਜੀ ਕਾਲੇ ਛੋਲੇ ਸਬਜ਼ੀ। ਤੇ ਮੈਂ ਛੋਲੇ ਉਬਲਣ ਧਰੂੰਗੀ ਹੁਣ। ਤੇ ਆਹ ਦੇਖੋ ਜੀ, ਆਹ ਛੋਲੇ ਲੈ ਲਏ ਮੈਂ, ਭਿਉਂਤੇ ਸੀ ਸੁਬਾਹ ਹੀ ਗਰਮ ਪਾਣੀ ਦੇ ਵਿੱਚ। ਤੇ ਆਲੂ ਵੀ ਮੈਂ ਵਿੱਚੇ ਹੀ ਪਾ ਲਏ ਧੋ ਕੇ ਚਾਰ ਪੰਜ। ਤੇ ਆਲੂ ਵੀ ਆਪਾਂ ਵਿੱਚੇ ਉਬਾਲ ਲਾਂਗੇ ਛੋਲਿਆਂ ਦੇ ਵਿੱਚ, ਠੀਕ ਹੈ ਜੀ। ਤੇ ਬਸ ਮੈਂ ਹੁਣ ਇਹ 'ਚ ਪਾਣੀ ਪਾ ਕੇ ਤੇ ਆਪਾਂ ਗੈਸ ਚਲਾ ਕੇ ਧਰ ਦਾਂਗੇ। ਤੇ ਹੁਣ ਆਪਾਂ ਗੈਸ ਚਲਾ ਕੇ ਮੈਂ ਤਿੰਨ ਚਾਰ ਗਲਾਸ ਹੀ ਪਾਵਾਂਗੀ ਪਾਣੀ 'ਚ।
ਬਸ ਇਹਨਾਂ ਨੂੰ ਆਲੂਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਜੀ ਮੈਂ, ਤੇ ਵਾਸ਼ ਕਰਕੇ ਤੇ ਹੁਣ ਮੈਂ ਵਿੱਚੇ ਪਾਤੇ ਜੀ, ਤੇ ਨਾਲ ਹੀ ਉਬਲ ਜਾਣਗੇ ਚਣਿਆਂ ਦੇ। ਤੇ ਥੋੜ੍ਹਾ ਜਿਹਾ ਆਪਾਂ ਨਮਕ ਪਾ ਦਾਂਗੇ। ਮਿੱਠਾ ਸੋਡਾ ਆਪਣੇ ਹੈ ਨਹੀਂਗਾ, ਤੇ ਇੰਨਾ ਕੁ ਪਾਵਾਂਗੇ ਜੀ ਨਮਕ, ਦੇਖੋ। ਠੀਕ ਹੈ ਜੀ। ਇਹਨੂੰ ਹਿਲਾ ਲਾਂਗੇ ਮਾੜਾ ਜਿਹਾ। ਬਸ ਹੁਣ ਆਪਾਂ ਲਾ ਲਾਂਗੇ ਇਹਦਾ ਢੱਕਣ। ਤੇ ਤਿੰਨ ਚਾਰ ਸੀਟੀਆਂ ਲਵਾ ਲਾਂਗੇ ਜੀ। ਗੈਸ ਔਨ ਕਰ ਦਿੰਦੇ ਹਾਂ। ਠੀਕ ਹੈ ਜੀ। ਤੇ ਆਪਾਂ ਬਸ ਧਰਤੇ ਛੋਲੇ ਉਬਲਣੇ, ਤੇ ਇਹ ਤਿੰਨ ਚਾਰ ਸੀਟੀਆਂ ਲਵਾਵਾਂਗੇ ਇਹਦੀਆਂ, ਤੇ ਬਸ ਫਿਰ ਇਹ ਆਪਣੇ ਬਣ ਜਾਣਗੇ, ਯਾਨੀ ਕਿ ਉਬਲ ਜਾਣਗੇ। ਫਿਰ ਆਪਾਂ ਹੈ ਨਾ ਉਹਨਾਂ ਨੂੰ ਤੜਕਾ ਚੀਰ ਲਾਂਗੇ, ਟਮਾਟਰ, ਪਿਆਜ਼, ਹਰੀ ਮਿਰਚ ਚੀਰ ਲਾਂਗੇ। ਜੇ ਲਸਣ ਵਗੈਰਾ, ਅਦਰਕ ਵਗੈਰਾ ਹੈਗਾ ਤੁਹਾਡੇ ਕੋਲ, ਉਹ ਵੀ ਤੁਸੀਂ ਪਾ ਸਕਦੇ ਹੋ, ਪਰ ਸਾਡੇ ਨਾ ਤਾਂ ਅਦਰਕ ਹੈ ਨਾ ਲਸਣ ਹੈ ਜੀ, ਲਸਣ ਲੈਣ ਵਾਲਾ। ਤੇ ਬਸ ਮੈਂ ਪਿਆਜ਼ ਤੇ ਟਮਾਟਰ ਤੇ ਹਰੀ ਮਿਰਚ ਹੀ ਪਾਉਂਗੀ, ਤੇ ਵਿੱਚ ਬਸ ਉਹਨੂੰ ਗ੍ਰਾਈਂਡ ਕਰ ਲਾਂਗੇ ਆਪਾਂ ਮਸਾਲੇ ਨੂੰ, ਜਾਂ ਕੁੰਡੇ ਦੇ ਵਿੱਚ ਕੁੱਟ ਲਾਂਗੇ। ਦੇਖਦੇ ਹਾਂ ਜੀ, ਕੁੰਡੇ ਦੇ ਵਿੱਚ ਕੁੱਟਾਂਗੇ ਜਾਂ ਤਾਂ, ਜਾਂ ਫਿਰ ਆਪਾਂ ਗ੍ਰਾਈਂਡਰ ਨਾਲ ਗ੍ਰਾਈਂਡ ਕਰ ਲਾਂਗੇ ਮਸਾਲਾ। ਆਹ ਗ੍ਰਾਈਂਡਰ ਪਿਆ ਜੀ, ਦੇਖੋ, ਇਹਦੇ ਨਾਲ ਕਰ ਲਾਂਗੇ ਆਪਾਂ। ਠੀਕ ਹੈ ਜੀ। ਤੇ ਹਵਾ ਬਹੁਤ ਚੱਲੀ ਜਾਂਦੀ ਹੈ ਜੀ ਬਾਹਰ, ਦੇਖੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਹਵਾ ਚੱਲੀ ਜਾਂਦੀ ਹੈ। ਤੌਲੀਏ ਦੇਖੋ ਜੀ ਕਿਵੇਂ ਉੱਡੇ ਫਿਰਦੇ। ਤੇ ਅੱਜ ਕੱਪੜੇ ਵਗੈਰਾ ਤਾਂ ਹੈ ਨਹੀਂ ਸੀ ਧੋਣ ਵਾਲੇ, ਬਸ ਅਸੀਂ ਕੱਲ੍ਹ ਧੋ ਲਏ ਸੀ ਸਾਰੇ ਕੱਪੜੇ। ਅੱਜ ਤਾਂ ਬਸ ਇਹਨਾਂ ਦੀਆਂ ਕੁਛ ਵੀ ਨਹੀਂ ਸੀ, ਵਰਦੀ ਵਗੈਰਾ ਵੀ ਬਲੂ ਧੋਤੀ ਪਈ ਆ, ਉਹ ਸ਼ਨੀਵਾਰ ਧੋਤੀ ਸੀ ਮੈਂ, ਤੇ ਸ਼ੁੱਕਰਵਾਰ ਧੋਤੀ ਸੀ ਸੱਚ। ਤੇ ਬਸ ਜੀ, ਫਿਰ ਆਪਾਂ ਮਿਲਦੇ ਹਾਂ ਥੋੜ੍ਹੇ ਦਿਨ।